ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਇੱਥੇ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਕਿ ਆਪਾਂ ਮਿੱਸੀ ਰੋਟੀ ਬਣਾ ਰਹੇ ਹਾਂ। ਆਪਾਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਬੇਸਣ ਐਡ ਕੀਤਾ ਤੇ ਆਪਾਂ ਨਮਕ ਪਾਇਆ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾ ਰਹੇ ਹਾਂ। ਪਹਿਲਾਂ ਆਪਾਂ ਇਹਦੇ ਵਿੱਚ ਧਨੀਆ, ਹਰੀ ਮਿਰਚ ਤੇ ਪਿਆਜ਼ ਕੱਟ ਕੇ ਪਾ ਚੁੱਕੇ ਹਾਂ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਇਹ ਸਾਰਾ ਕੁਝ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈਗਾ। ਤੇ ਹੁਣ ਗਰਮ ਮਸਾਲੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਉਸ ਤੋਂ ਬਾਅਦ ਇਹਨੂੰ ਸਾਰੇ ਨੂੰ ਐ ਮਤਲਬ ਮਿਕਸ ਕਰਕੇ ਆਟਾ ਗੁੰਨ ਕੇ ਪੰਜ ਸੱਤ ਮਿੰਟ ਲਈ ਰੈਸਟ 'ਤੇ ਮੈਂ ਰੱਖ ਦਿੱਤਾ ਸੀ। ਦੂਜੀ ਸਾਈਡ ਮੈਂ ਗੈਸ ਔਨ ਕਰਕੇ ਤਵਾ ਆਪਾਂ ਨੇ ਰੱਖ ਦਿੱਤਾ ਸੀ ਤੇ ਇੱਧਰ ਆਪਣਾ ਤਵਾ ਗਰਮ ਹੋਣ ਲਈ ਰੱਖ ਦਿੱਤਾ ਸੀ। ਦੂਜੀ ਸਾਈਡ ਸਾਈਡ ਮੈਂ ਰਾਜਮਾ ਬੋਇਲ ਕੀਤੇ ਸੀ। ਸੋਚਿਆ ਸੀ ਲੰਚ ਟਾਈਮ ਆਪਾਂ ਰਾਜਮਾ ਚਾਵਲ ਬਣਾਵਾਂਗੇ ਤੇ ਮੈਂ ਇੱਧਰ ਫਸਟ ਰੋਟੀ ਬੇਲ ਕੇ ਤਵੇ ਉੱਤੇ ਪਾ ਦਿੱਤੀ ਸੀ। ਅਵਿਰਾਜ ਸੁੱਤਾ ਪਿਆ ਸੀ। ਮੈਨੂੰ ਐਂ ਸੀ ਕਿ ਮੈਂ ਜਲਦੀ ਜਲਦੀ ਰੋਟੀ ਬਣਾ ਦੇਵਾਂ, ਜੇ ਉਹ ਉੱਠ ਗਿਆ ਤਾਂ ਸਾਰਿਆਂ ਨੂੰ ਤੰਗ ਕਰੂਗਾ। Then ਫਿਰ ਮੈਂ ਰੋਟੀ ਦੀ ਪਕਾਉਣੀ ਸਟਾਰਟ ਕਰਤੀ ਤੇ ਇਹ ਮੇਰੀ ਰੋਟੀ ਦਾ ਪੈ ਮਤਲਬ ਇੱਕ ਸਾਈਡ ਪੱਕ ਚੁੱਕੀ ਸੀ, ਆਪਾਂ ਦੂਜੀ ਟਰਨ ਕਰਤੀ। ਤੇ ਮੋਸਟਲੀ ਆਪਾਂ ਇੰਡੀਆ ਦੇ ਵਿੱਚ ਇਹਨੂੰ ਸਵੇਰ ਦੇ ਟਾਈਮ ਹਾਜ਼ਰੀ ਦੇ ਵਿੱਚ ਖਾਂਦੇ ਹੀ ਹਾਂ। ਇੰਡੀਆ ਦੇ ਵਿੱਚ ਤਾਂ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਦਾ, ਬਟ ਇੱਥੇ ਉਹ ਵਾਲਾ ਟੇਸਟ ਨਹੀਂ ਆਉਂਦਾ, ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ। ਤੇ ਇੱਧਰ ਆਪਾਂ ਰੋਟੀ ਸੇਕ ਰਹੇ ਸੀਗੇ। ਜਿਹੜੀ ਇਹ ਰੋਟੀ ਆ, ਮਤਲਬ ਇੰਡੀਆ ਦੇ ਵਿੱਚ ਤਾਂ ਆਪਾਂ ਪਾਣੀ ਹੱਥੀਂ ਵੀ ਪਕਾ ਸਕਦੇ ਹਾਂ, ਪਕਾਉਂਦੇ ਹਾਂ ਤੇ ਕਈ ਲੋਕ ਇਹਨੂੰ ਤੰਦੂਰ ਦੇ ਵਿੱਚ ਵੀ ਪਕਾਉਂਦੇ ਆ। ਇੱਧਰ ਅਵਿਰਾਜ ਉੱਠ ਗਿਆ ਸੀਗਾ, then ਮੇਰੀ ਰੋਟੀ ਇੱਧਰ ਉੱਧਰ ਜਾ ਰਹੀ ਸੀ। ਮੈਨੂੰ ਐਂ ਸੀਗਾ ਕਿ ਮੈਂ ਉਹ ਉਹ ਉੱਠ ਗਿਆ ਕਿ ਮੈਂ ਜਲਦੀ ਜਲਦੀ ਰੋਟੀ ਪਕਾ ਦੇਵਾਂ। ਇੱਧਰ ਆਪਾਂ ਰੋਟੀ ਸੇਕ ਰਹੇ ਸੀਗੇ ਤੇ ਰੋਟੀ ਆਪਣੀ ਇੱਕ ਸਾਈਡ ਤੋਂ ਹੋ ਚੁੱਕੀ ਸੀ ਤੇ ਆਪਾਂ ਹੁਣ ਦੂਜੀ ਸਾਈਡ ਤੋਂ ਇਹਨੂੰ ਪ੍ਰੋਪਰ ਸੇਕ ਲਵਾਂਗੇ। Then ਫਿਰ ਆਪਾਂ ਅਵਿਰਾਜ ਨੂੰ ਖਵਾਵਾਂਗੇ, because ਉਹਦਾ ਵੀ ਹੁਣ ਬ੍ਰੇਕਫਾਸਟ ਦਾ ਟਾਈਮ ਹੋ ਰਿਹਾ ਸੀਗਾ। ਤੇ ਹੁਣ ਆਪਾਂ ਇੱਧਰ ਦੂਜੀ ਰੋਟੀ ਪਕਾਤੀ ਪਾ ਦਿੱਤੀ ਸੀ ਤਵੇ 'ਤੇ ਤੇ ਇੱਧਰ ਆਪਾਂ ਮਤਲਬ ਰੋਟੀ ਨੂੰ ਸੇਕ ਰਹੇ ਸੀਗੇ, ਮਤਲਬ ਸੇਕ ਕੇ ਆਪਾਂ ਪਲੇਟ ਦੇ ਵਿੱਚ ਰੱਖ ਲਈ ਸੀ। ਤੇ ਇੱਧਰ ਹੁਣ ਆਪਾਂ ਇਹਨੂੰ ਮਤਲਬ ਚੋਪੜ ਰਹੇ ਸੀਗੇ, ਇਹਦੇ ਉੱਤੇ ਘਿਓ ਲਗਾਤਾ ਸੀਗਾ। Then ਉੱਧਰ ਆਪਣੀ ਦੂਜੀ ਰੋਟੀ ਤਵੇ ਉੱਤੇ ਪਾਈ ਹੋਈ ਸੀਗੀ, ਉਹਦੀ ਇੱਕ ਸਾਈਡ ਆਪਣੀ ਮਤਲਬ ਬਣ ਚੁੱਕੀ ਸੀਗੀ ਤੇ ਉਹਨੂੰ ਆਪਾਂ ਹੁਣ ਉੱਪਰ ਹੀ ਘਿਓ ਲਗਾ ਕੇ ਮਤਲਬ ਪਕਾਵਾਂਗੇ। ਇਹ ਆਪਾਂ ਰੋਟੀ ਦੋ ਤਰੀਕੇ ਨਾਲ ਬਣਾ ਸਕਦੇ ਹਾਂ। ਇੱਕ ਆਪਾਂ ਤਵੇ ਦੇ ਉੱਤੇ ਹੀ ਘਿਓ ਲਗਾ ਕੇ ਪਕਾ ਸਕਦੇ ਹਾਂ ਤੇ ਦੂਜੀ ਜਿਵੇਂ ਆਪਾਂ ਪਹਿਲਾਂ ਤਵੇ ਦੇ ਤਵੇ ਉੱਤੋਂ ਉਤਾਰ ਕੇ ਸੇਕੀ ਸੀ, ਉਸ ਤਰ੍ਹਾਂ ਵੀ ਪਕਾ ਸਕਦੇ। ਇਹ ਜਿਵੇਂ ਆਪਾਂ ਨੂੰ ਮਤਲਬ ਵਧੀਆ ਲੱਗਦੀ, ਆਪਾਂ ਉਸੇ ਤਰ੍ਹਾਂ ਪਕਾ ਲੈਂਦੇ ਹਾਂ। ਤੇ ਇੱਧਰ ਮੈਂ ਟਰਨ ਵਾਈਜ਼ ਟਰਨ ਆਪਾਂ ਰੋਟੀ ਮੈਂ ਅਗੇਨ ਮਤਲਬ ਤਵੇ ਉੱਤੇ ਪਾ ਦਿੱਤੀ ਸੀ ਤੇ ਐਨੀ ਮੇਰੀ ਰੋਟੀ, ਮੈਂ ਸੋਚਿਆ ਵੀ ਫਟਾਫਟ ਰੋਟੀ ਪੱਕ ਜਾਵੇ। ਤੇ ਰੋਟੀ ਦੇ ਆਪਾਂ ਸਾਈਡ ਚੇਂਜ ਕਰਕੇ ਤੇ ਆਪਾਂ ਇੰਨੇ ਅਵਿਰਾਜ ਨੂੰ ਦੇਖ ਕੇ ਆਉਂਦੇ ਹਾਂ ਕਿ ਅਵਿਰਾਜ ਕੀ ਕਰ ਰਿਹਾ। ਤੇ ਇਸ ਤੋਂ ਬਾਅਦ ਮੈਂ ਸਾਰੀ ਰੋਟੀ ਪਕਾ ਲਈ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਊਲ ਦੇ ਵਿੱਚ ਦਹੀਂ।
ਦਹੀਂ ਪਾ ਕੇ ਆਪਾਂ ਫਿਰ ਥੋੜ੍ਹੀ ਜਿਹੀ ਬਣਾਵਾਂਗੇ ਆਪਾਂ ਲੱਸੀ, ਅਤੇ ਆਪਾਂ ਇਹਨੂੰ ਬਟਰ ਵੀ ਲੈ ਸਕਦੇ ਹਾਂ। ਅਤੇ ਆਪਾਂ ਇਹਦੇ ਵਿੱਚ ਬਾਊਲ ਦੇ ਵਿੱਚ ਦਹੀਂ ਪਾ ਲਈ ਸੀ। ਦਹੀਂ ਪਾ ਲਈ ਕਿਉਂਕਿ ਇੱਥੇ ਅਤੇ ਇੰਡੀਆ ਦੇ ਦਹੀਂ ਦੇ ਵਿੱਚ ਬਹੁਤ ਜ਼ਿਆਦਾ ਟੇਸਟ ਦੇ ਵਿੱਚ ਫਰਕ ਹੈ। ਅਤੇ ਇੱਧਰ ਆਪਾਂ ਅਚਾਰ ਰੱਖ ਰਹੇ ਸੀਗੇ। ਅੱਜ ਮੇਰੇ ਕੋਲ ਟਾਈਮ ਨਹੀਂ ਸੀਗਾ ਕਿ ਮੈਂ ਚਟਣੀ ਕੁੱਟ ਲਵਾਂ, ਨਹੀਂ ਤਾਂ ਮੈਂ ਮੋਸਟਲੀ ਚਟਣੀ ਬਣਾ ਲੈਂਦੀ ਹਾਂ। ਅਤੇ ਇੱਧਰ ਆਪਾਂ ਅਚਾਰ ਰੱਖ ਲਿਆ ਸੀ ਅਤੇ ਹੁਣ ਆਪਾਂ ਤਿਆਰੀ ਕਰਦੇ ਹਾਂ, ਮਤਲਬ ਲੱਸੀ ਬਣਾਵਾਂਗੇ, because ਜਿਹੜੀ ਮਿੱਸੀ ਰੋਟੀ ਆਪਾਂ ਨੂੰ ਲੱਸੀ ਦੇ ਨਾਲ ਹੀ ਵਧੀਆ ਲੱਗਦੀ ਹੈ। ਅਤੇ ਹੁਣ ਆਪਾਂ ਰੋਟੀ ਮਤਲਬ ਪਲੇਟ ਦੇ ਵਿੱਚ ਪਾ ਲਈ ਸੀ ਅਤੇ ਇੱਧਰ ਆਪਾਂ ਨੇ ਗੜਬੀ ਦੇ ਵਿੱਚ ਥੋੜ੍ਹੀ ਜਿਹੀ ਦਹੀਂ ਪਾ ਲਈ ਸੀ ਅਤੇ ਹੁਣ ਆਪਾਂ ਇਹਦੇ ਵਿੱਚ ਬਲੈਂਡਰ ਨਾਲ ਆਪਾਂ ਆਪਣੀ ਲੱਸੀ ਬਣਾਵਾਂਗੇ। ਅਤੇ ਹੁਣ ਮੈਂ ਉੱਧਰ ਬਲੈਂਡਰ ਦੀ ਮਤਲਬ ਵਾਇਰ ਲਾਤੀ ਸੀਗੀ ਪਲੱਗ ਦੇ ਵਿੱਚ ਅਤੇ ਇੱਧਰ ਆਪਾਂ ਹੁਣ ਉਹਨੂੰ ਚਲਾਵਾਂਗੇ ਅਤੇ ਇੱਧਰ ਆਪਣੀ ਲੱਸੀ ਤਿਆਰ ਆ। ਅਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। Then ਇਹ ਥੋੜ੍ਹੀ ਜਿਹੀ ਗਾੜ੍ਹੀ ਸੀ ਅਤੇ ਕੀ ਆਪਾਂ ਫਿਰ ਇਹਨੂੰ ਪਤਲੀ ਬਣਾ ਲਈਏ। ਇੰਨੀ ਪਤਲੀ ਵੀ ਨਹੀਂ ਸੀ, ਇੰਨੀ ਗਾੜ੍ਹੀ ਵੀ ਨਹੀਂ ਸੀ ਅਤੇ ਆਪਾਂ ਇਹਦੇ ਵਿੱਚ ਅਗੇਨ ਬਲੈਂਡਰ ਫੇਰ ਲਿਆ ਸੀ ਅਤੇ ਹੁਣ ਆਪਣੀ ਲੱਸੀ ਬਣ ਗਈ ਸੀ ਅਤੇ ਮੈਂ ਗਾ ਗਲਾਸ ਵਿੱਚ ਪਾ ਵੀ ਲਈ ਸੀਗੀ। Then ਹੁਣ ਆਪਾਂ ਰੋਟੀ ਖਾਣ ਲਈ ਮਤਲਬ ਅਵਿਰਾਜ ਕੋਲ ਜਾ ਰਹੇ ਸੀ ਕਿ ਆਪਾਂ ਅਵਿਰਾਜ ਕੋਲ ਜਾਈਏ ਅਤੇ ਉਹਨੂੰ ਰੋਟੀ ਖਵਾਈਏ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਗੀ। Please subscribe.